ਛੋਟੇ ਹੁੰਦਿਆਂ ਤੋਂ ਵੱਡੀ ਸੰਗਤ ਨਾਲ ਰਲ ਗਿਆ, ਵੱਡੇ ਜਾਣਿਆਂ 'ਚ ਬਹਿਣੀ ਉੱਠਣੀ ਹੋ ਗਈ, ਉਹਨਾਂ ਨਾਲ ਦੇਖ ਦੇਖ ਕੇ ਕੀ ਖਾਂਦੇ ਪੀਂਦੇ ਸੀ। ਦੇਖਿਆ ਸੀ ਮੈਂ ਜੇ ਕਿਸੇ ਨੂੰ ਲਾਉਂਦਿਆਂ, ਹੁੰਦਾ ਹੀ ਮੈਂ ਕਿਹਾ ਚੱਲ ਮੈਂ ਵੀ ਲਾ ਕੇ ਦੇਖਣਾ। ਪਹਿਲੀ ਵਾਰੀ ਤਾਂ ਭਾਜੀ ਪਤਾ ਹੀ ਨਹੀਂ ਕਿੱਥੇ ਸੀ ਕਿੱਥੇ ਨਹੀਂ, ਮੋਟਰ 'ਤੇ ਸੁੱਤਾ ਰਹਿ ਗਿਆ।
ਵਾਰ-ਵਾਰ ਪੈਸੇ ਦੀ ਡਿਮਾਂਡ ਕਰਦਾ ਸੀ। ਕੋਈ 25-30 ਹਜ਼ਾਰ ਦਾ ਫੋਨ ਲੈ ਲਿਆ, ਉਹ ਵੇਚਤਾ, ਉਹਨੂੰ ਕਹਿਣਾ ਮੇਰਾ ਡਿੱਗ ਪਿਆ। ਘਰੋਂ ਪੈਸੇ ਲੈਣੇ, ਮਾਂ ਨੂੰ ਦਬਕਣਾ, ਚੀਜ਼ਾਂ ਭੰਨ ਦੇਣੀਆਂ। ਮਾਂ ਨੇ ਡਰਦੀ ਨੇ ਕਿਧਰੋਂ ਫੜ ਕੇ ਲਿਆ ਦੇਣੇ। ਇਹ ਮੁੰਡਾ ਹੋਇਆ, ਬਹੁਤ ਮਨ 'ਚ ਚਾਅ ਸੀ, ਬਹੁਤ ਸ਼ੌਂਕ ਸੀ ਵੀ ਇਹਨੂੰ ਪੜ੍ਹਾਵਾਂਗੇ, ਲਿਖਾਵਾਂਗੇ।
12 ਤੋਂ ਲੈ ਕੇ 25 26 ਸਾਲਾਂ ਤੇ ਬੱਚੇ ਨਸ਼ਿਆਂ ਵਿੱਚ ਪੰਜਾਬ ਵਿੱਚ ਫਸ ਚੁੱਕੇ ਹੈ। ਇੰਜੈਕਸ਼ਨ ਦੀ ਸ਼ੇਅਰਿੰਗ ਦੇ ਨਾਲ, ਜਿਹਦੇ ਵਿੱਚ ਨੋਰਫਿਨ ਹੁੰਦਾ ਸੀ, ਏਵਲ ਹੁੰਦਾ ਸੀ, ਡਾਇਜ਼ੇਪਾਮ ਨੂੰ ਮਿਲ ਕੇ ਲਾਇਆ ਜਾਂਦਾ ਸੀ, ਉਹਨਾਂ ਨਾਲ ਪੰਜਾਬ ਦੇ ਵਿੱਚ HIV ਦੀ ਪ੍ਰੋਬਲਮ, ਜਿਹਨੂੰ ਏਡਸ ਦੀ ਪ੍ਰੋਬਲਮ ਹੈ, ਬੜੀ ਤੇਜ਼ੀ ਨਾਲ ਵਧੀ। ਗੁਰੂ ਪੀਰਾਂ ਦੀ ਧਰਤੀ ਅੰਮ੍ਰਿਤਸਰ ਦਾ ਨਾਂ ਲੈਂਦੇ ਹਾਂ, ਉੱਥੇ 55% ਜਿੰਨਾ ਵੀ ਅਸੀਂ ਸੈਂਪਲਿੰਗ ਲਿਆ ਸੀ, ਉਹਦੇ ਵਿੱਚ 55% ਨੂੰ HIV AIDS ਪਾਈ ਗਈ।
ਰੰਗਲਾ ਪੰਜਾਬ ਉੜਦਾ ਪੰਜਾਬ ਕਦੋਂ ਬਣਿਆ, ਇਸ ਬਾਰੇ ਸਭ ਦੇ ਵੱਖੋ ਵੱਖਰੇ ਮਤ ਨੇ, ਪਰ ਅਫੀਮ ਭੁੱਕੀ ਤੋਂ ਬਾਅਦ ਪੰਜਾਬ ਦੀ ਨੌਜਵਾਨ ਪੀੜ੍ਹੀ ਸਮੈਕ, ਹੈਰੋਇਨ ਤੇ ਚਿੱਟੇ ਦੀ ਦਲਦਲ 'ਚ ਕਿਵੇਂ ਫਸੀ, ਇਸ ਬਾਰੇ ਡਾਕਟਰ ਢਿੰਗਰਾ ਨੇ ਸਾਰੀ ਵਿਸਥਾਰ ਦੇ ਨਾਲ ਜਾਣਕਾਰੀ ਦਿੱਤੀ। ਇਸ ਦੇ ਨਾਲ ਹੀ ਨਸ਼ਿਆਂ ਦੇ ਵਿੱਚ ਪੈ ਕੇ ਆਪਣੀ ਜਾਇਦਾਦ ਗਵਾਉਣ ਵਾਲੇ ਪੀੜਤ ਨੇ ਤੇ ਉਸ ਦੇ ਪਿਤਾ ਨੇ ਪੂਰੀ ਹੱਡ ਬੀਤੀ ਵੀ ਸਾਡੀ ਟੀਮ ਦੇ ਨਾਲ ਸਾਂਝੀ ਕੀਤੀ ਹੈ। ਹਾਲਾਂਕਿ ਸਰਕਾਰਾਂ ਦੇ ਵੱਲੋਂ ਨਸ਼ੇ ਤੇ ਨੱਥ ਪਾਉਣ ਦੇ ਲਈ ਨਸ਼ਾ ਛੁਡਾਊ ਕੇਂਦਰ ਖੋਲੇ ਗਏ ਨੇ, ਪਰ ਅੱਜ ਇਹਨਾਂ ਕੇਂਦਰਾਂ ਦੀ ਹਕੀਕਤ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇਸ ਸੰਬੰਧੀ ਪੀਜੀਆਈ ਦੇ ਵੱਲੋਂ ਇੱਕ ਰਿਪੋਰਟ ਵੀ ਜਾਰੀ ਕੀਤੀ ਗਈ ਹੈ, ਜਿਸ ਸੰਬੰਧੀ ਡਾਕਟਰ ਢਿੰਗਰਾ ਨੇ ਹਾਮੀ ਭਰੀ ਹੈ। ਦਰਅਸਲ ਸਾਲ 2008 ਤੋਂ ਬਾਅਦ ਪੰਜਾਬ ਬਰਬਾਦੀ ਦੇ ਰਾਹ ਦੇ ਵੱਲ ਵਧਿਆ। ਇਸ ਦੌਰ ਦੇ ਵਿੱਚ ਸਿੰਥੈਟਿਕ ਨਸ਼ੇ, ਡਰੱਗ, ਸਮੈਕ, ਹੈਰੋਇਨ ਤੇ ਚਿੱਟੇ ਦਾ ਨਸ਼ਾ ਇੰਜੈਕਸ਼ਨਾਂ ਦੇ ਰਾਹੀਂ ਲਿਆ ਜਾਣ ਲੱਗਿਆ, ਜਿਸ ਨੇ ਨੌਜਵਾਨਾਂ ਦੀ ਜ਼ਿੰਦਗੀ ਬਦਲੀ ਤੇ ਏਡਸ ਵਰਗੀਆਂ ਭਿਆਨਕ ਬਿਮਾਰੀਆਂ ਨੌਜਵਾਨਾਂ ਵਿੱਚ ਆਮ ਵੇਖਣ ਨੂੰ ਮਿਲੀਆਂ। ਇਸ ਰਿਪੋਰਟ ਦੇ ਵਿੱਚ ਜਿਹੜੇ ਅੰਕੜੇ ਨੇ, ਉਹ ਹੈਰਾਨ ਕਰ ਦੇਣ ਵਾਲੇ ਨੇ। ਡਾਕਟਰ ਢਿੰਗਰਾ ਨੇ ਦੱਸਿਆ ਕਿ ਜਦੋਂ ਉਹਨਾਂ ਨੇ ਸਰਵੇ ਸ਼ੁਰੂ ਕੀਤਾ ਤਾਂ ਉਹਨਾਂ ਦੇ ਵੱਲੋਂ ਸਭ ਤੋਂ ਪਹਿਲਾਂ ਪੰਜ ਸ਼ਹਿਰਾਂ ਦੇ ਵਿੱਚ ਸਰਵੇ ਲਏ ਗਏ, ਜਿਨ੍ਹਾਂ ਦੇ ਵਿੱਚ ਲੁਧਿਆਣਾ, ਅੰਮ੍ਰਿਤਸਰ, ਤਰਨਤਾਰਨ, ਬਠਿੰਡਾ ਤੇ ਜਲੰਧਰ ਸ਼ਾਮਿਲ ਸੀ। ਉਹਨਾਂ ਕਿਹਾ ਕਿ ਸਭ ਤੋਂ ਜ਼ਿਆਦਾ ਗੁਰੂ ਦੀ ਨਗਰੀ ਅੰਮ੍ਰਿਤਸਰ ਵਿੱਚ ਨਸ਼ਾ ਲੈਣ ਵਾਲੇ ਨੌਜਵਾਨਾਂ ਵਿੱਚੋਂ 55% ਨੌਜਵਾਨ HIV positive ਸਨ ਤੇ ਉੱਥੇ ਜੇਕਰ ਗੱਲ ਕਰੀਏ ਲੁਧਿਆਣਾ ਦੀ, ਤਾਂ ਲੁਧਿਆਣਾ ਦੇ ਵਿੱਚ 26% ਨੌਜਵਾਨ HIV positive ਸੀ। ਤਾਂ ਇਸ ਨਾਮੁਰਾਦ ਬਿਮਾਰੀ ਤੋਂ ਨੌਜਵਾਨਾਂ ਨੂੰ ਬਚਾਉਣ ਦੇ ਲਈ ਸਰਕਾਰ ਦੇ ਵੱਲੋਂ ਪ੍ਰੋਗਰਾਮ ਸ਼ੁਰੂ ਕੀਤੇ ਗਏ, ਜਿਸ ਦੇ ਤਹਿਤ ਮੁਫਤ ਦੇ ਵਿੱਚ ਸਰਿੰਜਾਂ ਵੰਡੀਆਂ ਜਾਣ ਲੱਗੀਆਂ, ਕਿਉਂਕਿ ਨੌਜਵਾਨ ਇੱਕ ਦੂਸਰੇ ਦੀ ਸਿਰਿੰਜ ਦਾ ਇਸਤੇਮਾਲ ਕਰਦੇ ਸੀ, ਜਿਸ ਦੇ ਨਾਲ ਇਹ ਭਿਆਨਕ ਬਿਮਾਰੀ ਉਹਨਾਂ ਨੂੰ ਵੀ ਹੋ ਜਾਂਦੀ ਸੀ।
ਪਿਛਲੇ 48 ਸਾਲ ਤੋਂ ਸਮਾਜ ਦੇ ਵਿੱਚ ਵੱਖ-ਵੱਖ ਸਮੱਸਿਆ ਦੇ ਲਈ ਜੂਝ ਰਹੀ, ਕੰਮ ਕਰ ਰਹੀ ਹੈ। ਜਿੱਥੇ ਅਸੀਂ 1900 ਬਾਕੀ ਬਿਮਾਰੀਆਂ ਦਾ ਇਲਾਜ ਕਰਦੇ ਹਾਂ ਸੀ, 1995 ਵਿੱਚ ਪੰਜਾਬ ਦੇ ਵਿੱਚ ਜਦੋਂ ਨਸ਼ੇ ਦੀ ਸਮੱਸਿਆ ਇੱਕ ਸ਼ੁਰੂ ਹੋਈ ਸੀ, ਉਦੋਂ ਅਸੀਂ ਆਪਣੇ ਸੈਂਟਰ ਦੇ ਵਿੱਚ ਇੱਕ ਮੁਫਤ ਨਸ਼ਾ ਛੁਡਾਊ ਕੇਂਦਰ ਸਮਾਜਿਕ ਸੁਰੱਖਿਆ ਵਿਭਾਗ ਭਾਰਤ ਸਰਕਾਰ ਦੇ ਨਾਲ ਸ਼ੁਰੂ ਕੀਤਾ ਸੀ। ਉਸ ਟਾਈਮ ਦੇ ਵਿੱਚ ਜਿਹੜੇ ਸਾਨੂੰ ਸਭ ਨਾਲੋਂ ਵੱਡੀ ਸਮੱਸਿਆ ਆ ਰਹੀ ਸੀ, ਜਿਹੜੇ ਬਜ਼ੁਰਗ ਹੁੰਦੇ ਸੀ 60 ਸਾਲ 70 ਸਾਲ ਦੇ, ਜਿਹੜੇ ਕਿਸੇ ਵਜ੍ਹਾ ਨਾਲ ਸ਼ਰਾਬ ਦੇ ਵਿੱਚ ਜਾਂ ਭੁੱਕੀ 'ਚ ਆਪਾਂ ਜਿਹਨੂੰ ਕਹਿ ਸਕਦੇ ਹਾਂ, ਜਾਂ ਓਪੀਐਮ ਹੈਗੀ ਹੈ, ਡੋਡੇ ਆਪਾਂ ਜਿਹਨੂੰ ਕਹਿੰਦੇ ਹਾਂ, ਉਹ ਨਸ਼ਾ ਕਰਦੇ ਸੀ। ਉਹਦੇ ਵਿੱਚ ਜਦੋਂ ਮਾਂ-ਬਾਪ ਨੂੰ ਬੱਚਿਆਂ ਕੋਲੋਂ ਕੋਈ ਫਾਈਨੈਂਸ਼ੀਅਲ ਹੈਲਪ ਨਹੀਂ ਹੁੰਦੀ ਸੀ ਤੇ ਉਹਨਾਂ ਨੇ ਨਸ਼ਾ ਛੱਡਣ ਲਈ ਇਸ ਪਾਸੇ ਹਿੰਮਤ ਕੀਤੀ ਕਿ ਇਹ ਕੇਂਦਰਾਂ ਵਿੱਚ ਭੇਜਿਆ। ਮਤਲਬ ਅਸੀਂ ਇਹ ਕਹਿ ਸਕਦੇ ਹਾਂ ਕਿ ਉਦੋਂ ਸਾਡੇ ਕੋਲ 50-60 ਸਾਲ ਤੋਂ ਉੱਪਰ ਦੇ ਹੀ ਲੋਕ ਆਉਂਦੇ ਸੀ, 60-70 ਸਾਲ ਤੱਕ ਵੀ ਕੀਤਾ ਅਸੀਂ, ਟ੍ਰੀਟਮੈਂਟ ਕੀਤਾ ਇੱਥੇ ਫ੍ਰੀ ਆਫ ਕਾਸਟ। ਸਮੱਸਿਆ ਉਦੋਂ ਇਹ ਆਈ ਕਿ ਸਰਕਾਰ ਨੇ ਵੀ ਕੁਝ ਓਪੀਐਮ ਦੇ ਕਾਰਡ ਵੀ ਬਣਾਏ ਸੀ, ਫੀਮ ਦੇ ਕਾਰਡ, ਕਿ ਜਿਹੜੇ ਆਲਰੇਡੀ ਨਸ਼ਾ ਕਰਦੇ ਨੇ ਤਾਂ ਜਿਹੜੇ ਬਜ਼ੁਰਗ ਅਫੋਰਡ ਕਰਦੇ ਨੇ ਉਹ ਆਪਣਾ ਸਿਵਲ ਹਸਪੀਟਲ ਤੋਂ ਜਾ ਕੇ ਪੈਸਾ ਵੀ ਲੈ ਸਕਦੇ ਸੀ, ਕਾਰਡ ਦੇ ਕੇ ਪੈਸੇ ਨਾਲ ਫੀਮ ਵਗੈਰਾ ਮਿਲਦੀ ਸੀ। ਸਮੇਂ ਦੇ ਸਾਥ ਜਦੋਂ ਠੀਕ ਹੋਇਆ, ਬਟ ਅੱਜ ਗ੍ਰੈਜੂਅਲੀ ਜਦੋਂ ਚੀਜ਼ਾਂ ਚੇਂਜ ਹੋਈਆਂ, ਅੱਜ ਅਸੀਂ 35-40 ਸਾਲਾਂ ਤੋਂ ਬਾਅਦ ਹੀ ਬੜਾ ਦੁੱਖ ਨਾਲ ਮੈਨੂੰ ਇਹ ਕਹਿਣਾ ਪੈਂਦਾ ਹੈ ਕਿ ਪਹਿਲੇ 25, 26, 35, ਅੱਜ 12 ਤੋਂ ਲੈ ਕੇ 25, 26 ਸਾਲਾਂ ਤੇ ਬੱਚੇ ਨਸ਼ਿਆਂ ਵਿੱਚ ਪੰਜਾਬ ਵਿੱਚ ਫਸ ਚੁੱਕੇ ਹੈ। ਗ੍ਰੈਜੂਅਲੀ ਫੀਮ ਡੋਡੇ ਤੋਂ ਹਟ ਕੇ ਮੈਡੀਕਲ ਨਸ਼ਾ ਸ਼ੁਰੂ ਹੋਇਆ, ਜਿਹਦੇ ਵਿੱਚ ਟੈਬਲੇਟ ਆਉਂਦੀਆਂ ਸੀ। ਟੈਬਲੇਟ ਤੋਂ ਬਾਅਦ ਜਿਹੜਾ ਹੈਗਾ ਨਸ਼ਾ ਇੰਜੈਕਸ਼ਨ ਵੱਲ ਚੱਲਿਆ। ਇੰਜੈਕਸ਼ਨ ਦੀ ਸ਼ੇਅਰਿੰਗ ਦੇ ਨਾਲ, ਜਿਹਦੇ ਵਿੱਚ ਨੋਰਫਿਨ ਹੁੰਦਾ ਸੀ, ਏਵਲ ਹੁੰਦਾ ਸੀ, ਡਾਇਜ਼ੇਪਾਮ ਨੂੰ ਮਿਲ ਕੇ ਲਾਇਆ ਜਾਂਦਾ ਸੀ, ਉਹਨਾਂ ਨਾਲ ਪੰਜਾਬ ਦੇ ਵਿੱਚ HIV ਦੀ ਪ੍ਰੋਬਲਮ, ਜਿਹਨੂੰ ਏਡਸ ਦੀ ਪ੍ਰੋਬਲਮ ਹੈ, ਬੜੀ ਤੇਜ਼ੀ ਨਾਲ ਵਧੀ, ਜਿਹਦੇ ਵਿੱਚ ਅਸੀਂ ਇੱਕ ਸਰਕਾਰ ਨੂੰ ਡਾਟੇ ਦਿੱਤੇ ਤੇ ਉਹਨਾਂ ਨੇ ਸਾਨੂੰ 2008-9 ਦੇ ਵਿੱਚ ਅਸੀਂ ਇੱਕ ਪੂਰਾ ਸਰਵੇ ਕੀਤਾ ਪੰਜਾਬ ਦਾ, ਜਿਹਦੇ ਵਿੱਚ 5 ਜ਼ਿਲ੍ਹੇ ਲਏ, ਅੰਮ੍ਰਿਤਸਰ ਸੀ, ਲੁਧਿਆਣਾ ਸੀ, ਪਟਿਆਲਾ ਸੀ, ਬਠਿੰਡਾ ਸੀ, ਤਰਨਤਾਰਨ। ਔਰ ਜਦੋਂ ਉਹ 6 ਮਹੀਨਿਆਂ ਵਿੱਚ ਆંકੜੇ ਲੈ ਕੇ ਆਏ, ਉਹ ਇੱਕ ਬੜੇ ਹੈਰਾਨੀਯੋਗ ਰਿਜ਼ਲਟ ਸੀ, ਜਿਹਦੇ ਵਿੱਚ ਅਸੀਂ ਗੁਰੂ ਪੀਰਾਂ ਦੀ ਧਰਤੀ ਅੰਮ੍ਰਿਤਸਰ ਦਾ ਨਾਂ ਲੈਂਦੇ ਹਾਂ, ਉੱਥੇ 55% ਜਿੰਨਾ ਵੀ ਅਸੀਂ ਸੈਂਪਲਿੰਗ ਲਿਆ ਸੀ, ਉਹਦੇ ਵਿੱਚ 55% ਨੂੰ HIV AIDS ਪਾਈ ਗਈ।
ਲੁਧਿਆਣੇ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਸਾਨੂੰ 26% HIV AIDS ਸੀ। ਉਸ ਤੋਂ ਬਾਅਦ 2008 ਤੋਂ ਲੈ ਕੇ HIV AIDS ਦੀ ਪ੍ਰੀਵੈਂਸ਼ਨ ਲਈ, ਰੁਕਾਵਟ ਲਈ ਸਾਡੇ ਪ੍ਰੋਜੈਕਟ ਚਲਾਏ ਗਏ, ਜਿਹਦੇ ਨਾਲ ਸਰਕਾਰ ਨੇ ਇਹ ਕਿਹਾ ਕਿ ਨਸ਼ਾ ਨਹੀਂ ਖਤਮ ਹੋ ਰਿਹਾ, ਨਸ਼ੇ ਤੋਂ ਘੱਟ ਤੋਂ ਘੱਟ ਨੁਕਸਾਨ ਹੋਵੇ ਤੇ ਜਿਹੜੀਆਂ ਬਿਮਾਰੀਆਂ ਨਾਲ ਯੂਥ ਸਾਡਾ ਮਰ ਰਿਹਾ, ਉਹਨੂੰ ਕਿਵੇਂ ਰੋਕਿਆ ਜਾਏ। ਉਹਦੇ ਲਈ ਪੰਜਾਬ ਏਡਸ ਕੰਟਰੋਲ ਸੁਸਾਇਟੀ ਵੱਲੋਂ, ਨੈਸ਼ਨਲ ਏਡਸ ਕੰਟਰੋਲ ਸੁਸਾਇਟੀ ਵੱਲੋਂ ਪੂਰੇ ਜ਼ਿਲ੍ਹੇ ਵਿੱਚ ਇੱਕ ਪ੍ਰੋਜੈਕਟ ਪੰਜਾਬ ਸਟੇਟ ਦੇ ਵਿੱਚ ਚਲਾਇਆ ਗਿਆ, ਜਿਹਦੇ ਅੱਜ ਦੀ ਡੇਟ ਤੇ 55 NGO ਕੰਮ ਕਰ ਰਹੀਆਂ। ਲੁਧਿਆਣੇ ਦੀ ਗੱਲ ਕਰੀਏ, 2008 ਔਰ 9 ਦੇ ਵਿੱਚ ਸਾਨੂੰ ਬੱਚੇ ਜਿਹੜੇ ਟੀਕਿਆਂ ਰਾਹੀਂ ਨਸ਼ੇ ਲੈਂਦੇ ਨੇ, ਉਹਨਾਂ ਦੀ ਰਿਸਪੌਂਸਿਬਿਲਟੀ ਮਿਲੀ ਸੀ। ਗ੍ਰੈਜੂਅਲੀ ਜਦੋਂ ਅਸੀਂ ਕਹਿੰਦੇ ਸੀ, ਸਰਕਾਰ ਦਾ ਡਾਟਾ ਵੀ ਸਰਵੇ ਕਹਿੰਦਾ ਜੀ ਇੱਥੇ ਤਾਂ 200, 300, 400 ਬੱਚਾ ਹੋਏਗਾ, ਬਟ ਪਹਿਲੇ ਸਾਲ ਵਿੱਚ 9 ਵਿੱਚ ਹੀ ਸਾਨੂੰ 2000 ਬੱਚਾ HIV ਦੇ ਵਿੱਚ ਟੈਸਟਿੰਗ ਵਾਸਤੇ ਲਿਆਂਦਾ, ਜਿਹੜਾ ਪਤਾ ਲੱਗਿਆ ਕਿ 2000 ਤੋਂ ਵੱਧ ਵੀ ਬੱਚਾ ਨੌਜਵਾਨ ਟੀਕੇ ਲੈਂਦਾ।
ਕਿੱਥੇ?
ਲੁਧਿਆਣੇ ਦੀ ਜਦੋਂ ਗੱਲ ਕਰਦੇ ਹਾਂ, ਇਹ 2008 ਤੋਂ 9 ਦੀ ਗੱਲ ਹੈ। ਲੋਕਾਂ ਨੂੰ ਮੋਟੀਵੇਟ ਕਰੀਦਾ, ਸਮਝਾਈਦਾ, ਕਾਉਂਸਲਿੰਗ ਕਰੀਦੀ ਹੈ, ਆਪਣੇ ਕੇਂਦਰਾਂ ਦੇ ਵਿੱਚ ਲਿਆਈਦਾ, ਲਿਆਉਣ ਤੋਂ ਬਾਅਦ ਉਹਨਾਂ ਦੀ ਪ੍ਰੋਬਲਮ ਸੁਣੀਦੀ ਹੈ ਤੇ ਉਸ ਤੋਂ ਬਾਅਦ ਉਹਨਾਂ ਨੇ ਕਹੀਦਾ, ਠੀਕ ਹੈ ਯਾਰ, ਤੁਸੀਂ ਨਹੀਂ ਨਸ਼ਾ ਛੱਡ ਸਕਦੇ, ਨਾ ਛੱਡੋ, ਬਟ ਇਸ ਬਿਮਾਰੀ ਤੋਂ ਬਚਣ ਲਈ ਸਾਡੇ ਕੋਲ ਰੋਜ਼ ਆਓ, ਆਪਣਾ ਨਾਂ ਲਿਆਓ, ਨਾਂ ਲਿਖਵਾ ਕੇ ਨਵੀਂ ਸਿਰਿੰਜ ਤੇ ਨੀਡਲ ਵਾਪਸ ਲੈ ਲੈ, ਪੁਰਾਣੀ ਜਿਹੜੀ ਲਾ ਕੇ ਆਉਂਦੇ ਹੋ ਉਹ ਕਿਤੇ ਵੀ ਸੁੱਟਣ ਦੀ ਬਜਾਏ ਸਾਨੂੰ ਵਾਪਸ ਆ ਕੇ ਦਿਓ, ਤਾਂ ਕਿ ਉਹ ਬਾਇਓਕੈਮਿਕ ਵੇਸਟ ਫਾਈਨਲ ਹੋ ਜਾਏ, ਤਾਂ ਕਿ ਕਿਸੇ ਰਾਹ ਜਗ੍ਹਾ ਸੁੱਟੋਗੇ, ਕਿਸੇ ਦਾ ਪੈਰ ਲੱਗ ਗਿਆ ਤੇ ਉਹਨੂੰ ਵੀ ਏਡਸ ਹੋਣ ਦਾ ਡਰ ਰਹਿੰਦਾ। ਸੋ ਉਹ ਪ੍ਰੋਗਰਾਮ 2008 ਤੋਂ 9 ਤੋਂ ਵਿੱਚ ਚਲਾਇਆ ਗਿਆ, ਜੋ 52 ਸਮਾਜਿਕ ਸੰਸਥਾਵਾਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਇਹ ਕੰਮ ਕਰ ਰਹੀਆਂ।
ਇਸ ਰਿਪੋਰਟ ਦੇ ਵਿੱਚ ਹੋਰ ਕੀ ਕੁਝ ਹੈ, ਉਹ ਵੀ ਤੁਹਾਨੂੰ ਦੱਸਾਂਗੇ, ਪਰ ਸਭ ਤੋਂ ਪਹਿਲਾਂ ਇਸ ਪਿਓ ਪੁੱਤ ਦੀ ਹੱਡ ਬੀਤੀ ਵੀ ਸੁਣਦੇ ਆ ਕਿ ਪੰਜਾਬ ਦੇ ਵਿੱਚ ਨੌਜਵਾਨ ਪੀੜ੍ਹੀ ਲਗਾਤਾਰ ਨਸ਼ੇ ਦੀ ਦਲਦਲ 'ਚ ਕਿਵੇਂ ਧਸਦੀ ਜਾ ਰਹੀ ਹੈ, ਜਦਕਿ ਉਹਨਾਂ ਦੇ ਬਜ਼ੁਰਗ ਮਾਪੇ ਸਰਕਾਰਾਂ ਵੱਲ, ਪ੍ਰੋਸੈਸਿੰਗ ਵੱਲ ਇੱਕ ਆਸ ਦੀ ਕਿਰਨ ਨਾਲ ਦੇਖ ਰਹੇ ਨੇ। ਤੇ ਨਵਾਂ ਸ਼ਹਿਰ ਤੋਂ HIV positive ਹੋਏ ਪੀੜਤ ਦੇ ਪਿਤਾ ਨੇ ਦੱਸਿਆ ਕਿ ਉਹ ਸੁਰੱਖਿਆ ਕਰਮੀ ਦੀ ਨੌਕਰੀ ਕਰਦੇ ਨੇ ਤੇ ਉਹਨਾਂ ਦੀ ਤਨਖਾਹ 7 ਤੋਂ 8 ਹਜ਼ਾਰ ਹੈ ਤੇ ਬੇਟਾ ਨਸ਼ੇ ਦਾ ਆਦੀ ਹੋਣ ਕਾਰਨ ਉਹ ਬਹੁਤ ਜ਼ਿਆਦਾ ਪਰੇਸ਼ਾਨੀ ਦੇ ਵਿੱਚ ਸੀ। ਉਹਨਾਂ ਕਿਹਾ ਕਿ ਉਹਨਾਂ ਨੇ ਅਰਦਾਸਾਂ ਕਰ ਕਰਕੇ ਪੁੱਤ ਦੀ ਦਾਤ ਲਈ ਸੀ, ਪਰ ਪੁੱਤਰ ਕਦੋਂ ਨਸ਼ਿਆਂ ਦੀ ਦਲਦਲ 'ਚ ਫਸ ਗਿਆ, ਇਸ ਬਾਰੇ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ।
ਸਾਨੂੰ ਉਦੋਂ ਪਤਾ ਲੱਗਾ ਜੀ ਜਦੋਂ ਸਾਡੇ ਕੋਲ ਵਾਰ-ਵਾਰ ਪੈਸੇ ਦੀ ਡਿਮਾਂਡ ਕਰਦਾ ਸੀ। ਕੋਈ 25-30 ਹਜ਼ਾਰ ਦਾ ਫੋਨ ਲੈ ਲਿਆ, ਉਹ ਵੇਚਤਾ, ਉਹਨੂੰ ਕਹਿਣਾ ਮੇਰਾ ਡਿੱਗ ਪਿਆ, ਤੇ ਜਾਂ ਫਿਰ ਘਰੋਂ ਜਾਣਾ, ਗਾਇਬ ਰਹਿਣਾ, ਸਾਨੂੰ ਦੱਸਣਾ ਮੈਂ ਇੱਥੇ ਚੱਲਿਆ ਆ। ਫਿਰ ਸਾਨੂੰ ਜਾਣੀ ਕਿ ਅੱਧੀ ਅੱਧੀ ਰਾਤੀ ਘਰ ਵੜਨਾ।
ਤੇ ਘਰੋਂ ਪੈਸੇ ਲੈਣੇ, ਮਾਂ ਨੂੰ ਦਬਕਣਾ, ਚੀਜ਼ਾਂ ਭੰਨ ਦੇਣੀਆਂ। ਮਾਂ ਨੇ ਡਰਦੀ ਨੇ ਕਿਧਰੋਂ ਫੜ ਕੇ ਲਿਆ ਦੇਣੇ, ਕਿਧਰ ਮੋਟਰਸਾਈਕਲ ਖਰਾਬ ਆ, ਮੈਨੂੰ 5000 ਦਿਓ ਜੀ, ਇਹਦਾ ਇੰਜਣ ਬਣਾਉਣਾ ਜੀ, ਇੰਝ ਮੈਂ ਨਾਲ ਨਹੀਂ ਕਿਸੇ ਨੂੰ ਲੈ ਕੇ ਜਾਣਾ, ਇਹ ਮੇਰੀ ਜਿੱਦ ਹੈ। ਬਸ ਇਸ ਤਰ੍ਹਾਂ ਕਰਦਾ ਸੀ, ਆਪਣਾ ਪੈਸੇ ਦੀ ਪੂਰਤੀ ਵਾਸਤੇ ਕੋਈ ਨਾ ਕੋਈ ਬਹਾਨਾ ਘੜ ਲੈਂਦਾ ਸੀ। ਮੈਂ ਪ੍ਰਾਈਵੇਟ ਜੋਬ ਕਰਨਾ, ਆਪਣਾ ਸਿਕਿਉਰਿਟੀ ਗਾਰਡ ਦੀ। ਇਕੱਠਾ ਹੀ ਯਾਨੀ ਕਿ ਨਸ਼ਾ ਲੈ ਆਇਆ ਸੀ, 30,000 ਰੁਪਈਆ ਲੈ ਗਿਆ ਮੋਬਾਇਲ ਵਾਸਤੇ, ਵਿੱਚੋਂ 10,000 ਦਾ ਮੋਬਾਇਲ ਲਿਆ, 20,000 ਦਾ ਇਕੱਠਾ ਨਸ਼ਾ ਲੈ ਆਇਆ। ਉਹ ਫਿਰ 10 ਦਿਨ ਲਾਉਂਦਾ ਰਿਹਾ ਘਰ। ਇੱਕ ਦਿਨ ਮੈਂ ਉੱਤੇ ਕੋਠੇ 'ਤੇ ਗਿਆ ਤਾਂ ਲਾ ਰਿਹਾ ਸੀ ਟੀਕਾ। ਫਿਰ ਮੈਨੂੰ ਪੱਕਾ ਪਤਾ ਲੱਗ ਗਿਆ ਵੀ ਇਹ ਲਾਉਂਦਾ ਹੈ। ਬਹੁਤ ਖੁਸ਼ੀ ਸੀ ਜੀ। ਮੇਰੀਆਂ 3-4 ਕੁੜੀਆਂ ਵੱਡੇ ਮੁੰਡੇ ਤੋਂ ਬਾਅਦ ਡੈਥ ਹੋ ਗਈ ਸੀ, ਛੋਟੀ ਹੁੰਦੀਆਂ ਮਰ ਗਈਆਂ ਸੀ। ਇਹ ਮੁੰਡਾ ਹੋਇਆ, ਬਹੁਤ ਮਨ 'ਚ ਚਾਅ ਸੀ, ਬਹੁਤ ਸ਼ੌਂਕ ਸੀ ਵੀ ਇਹਨੂੰ ਪੜ੍ਹਾਵਾਂਗੇ, ਲਿਖਾਵਾਂਗੇ, ਵੱਡਾ ਹੋ ਕੇ ਕੋਈ ਅਫਸਰ ਬਣੇਗਾ, ਕੋਈ ਸਾਡੀ ਰੱਖਿਆ ਕਰੇਗਾ। ਪਰ ਇਸ ਤੋਂ ਉਲਟ ਹੋਰ ਨਿਕਲਿਆ ਜੀ, ਇਹਦਾ ਕੋਈ ਗੰਦੀ ਸੰਗਤ 'ਚ ਵੜ ਗਿਆ।
ਇਸ ਰਿਪੋਰਟ ਦੇ ਵਿੱਚ ਇਹ ਵੀ ਜ਼ਿਕਰ ਹੈ ਕਿ ਭੁੱਕੀ ਤੇ ਅਫੀਮ ਜਿਹੜੇ ਨੇ ਉਹ ਸਿੰਥੈਟਿਕ ਨਸ਼ੇ ਦਾ ਬਦਲ ਹੈ ਜਾਂ ਨਹੀਂ, ਕਿਉਂਕਿ ਅਕਸਰ ਹੀ ਅਫੀਮ ਦੀ ਖੇਤੀ ਦੀ ਪੰਜਾਬ ਦੇ ਵਿੱਚ ਮੰਗ ਕੀਤੀ ਜਾਂਦੀ ਹੈ। ਦੱਸ ਦਈਏ ਕਿ ਪੰਜਾਬ ਦੇ ਵਿੱਚ ਸ਼ੁਰੂ ਤੋਂ ਹੀ ਲੋਕ ਭੁੱਕੀ ਤੇ ਅਫੀਮ ਦਾ ਨਸ਼ਾ ਕਰਦੇ ਆਏ ਨੇ। ਡਾਕਟਰ ਢੀਂਗਰਾ ਨੇ ਦੱਸਿਆ ਕਿ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਗੋਲੀ ਦਿੱਤੀ ਜਾਂਦੀ ਹੈ, ਉਸ ਨਾਲ ਨੌਜਵਾਨ ਕੁਝ ਸਮੇਂ ਲਈ ਨਸ਼ੇ ਤੋਂ ਦੂਰ ਤਾਂ ਹੋ ਜਾਂਦੇ ਨੇ, ਪਰ ਫਿਰ ਉਹਨਾਂ ਨੂੰ ਉਸ ਗੋਲੀ ਦੀ ਲਤ ਲੱਗ ਜਾਂਦੀ ਹੈ। ਜੇਕਰ ਮੌਜੂਦਾ ਹਾਲਾਤਾਂ ਦੀ ਗੱਲ ਕੀਤੀ ਜਾਵੇ ਤਾਂ 1500 ਦੇ ਕਰੀਬ ਨੌਜਵਾਨ ਰੋਜ਼ਾਨਾ ਲੁਧਿਆਣਾ ਸਿਵਲ ਹਸਪਤਾਲ ਨਸ਼ਾ ਛੁਡਾਊ ਕੇਂਦਰ ਤੋਂ ਉਹ ਗੋਲੀ ਲੈਂਦੇ ਨੇ।
ਛੋਟੇ ਹੁੰਦਿਆਂ ਤੋਂ ਵੱਡੀ ਸੰਗਤ ਨਾਲ ਰਲ ਗਿਆ, ਵੱਡੇ ਜਾਣਿਆਂ 'ਚ ਬਹਿਣੀ ਉੱਠਣੀ ਹੋ ਗਈ, ਉਹਨਾਂ ਨਾਲ ਦੇਖ ਦੇਖ ਕੇ ਕੀ ਖਾਂਦੇ ਪੀਂਦੇ ਸੀ, ਜਿੱਦਾਂ ਉਹੀ ਦੇਖ ਦੇਖ ਕੇ ਭਾਅ ਜੀ ਮੈਂ ਪਹਿਲਾਂ ਗੋਲੀਆਂ ਗੂਲੀਆਂ ਖਾਂਦਾ ਸੀ, ਠੀਕ ਹੈ। ਉਹ ਤੋਂ ਬਾਅਦ ਮੈਂ ਲੱਗ ਗਿਆ ਸਕੂਲੇ ਨਵੇਂ ਸ਼ਹਿਰ ਵੱਡੇ। ਜਦੋਂ ਨਾਲ ਦੇ ਮੁੰਡੇ ਸੀ ਉਹ ਟੀਕੇ ਲਾਉਂਦੇ ਸੀ ਅਤੇ ਮੈਂ ਵੀ ਕਹਿ ਤਾ, ਮੈਂ ਭਾਅ ਜੀ ਮੈਂ ਵੀ ਲਾ ਕੇ ਦੇਖਣਾ, ਠੀਕ ਹੈ। ਅਤੇ ਕੋਈ ਧੱਕੇ ਨਾਲ ਤਾਂ ਕਿਸੇ ਦੇ ਮੂੰਹ 'ਚ ਨਸ਼ਾ ਪਾਉਂਦਾ ਨਹੀਂ ਹੈ, ਪਹਿਲੀ ਗੱਲ ਆਪਣੀ ਮਨ ਦੀ ਗੱਲ ਹੁੰਦੀ ਭਾਅ ਜੀ, ਹੈਂ। ਅਤੇ ਮੈਂ ਫਿਰ ਲਾ ਲਿਆ, ਜਿੱਦਾਂ ਨਾ ਦੇਖਿਆ ਸੀ ਮੈਂ ਜੇ ਕਿਸੇ ਨੂੰ ਲਾਉਂਦਿਆਂ ਹੁੰਦਾ ਹੀ, ਮੈਂ ਕਿਹਾ ਚੱਲ ਮੈਂ ਵੀ ਲਾ ਕੇ ਦੇਖਣਾ ਕੀ ਜੇ। ਅਤੇ ਫਿਰ ਨਾ ਮੈਂ ਲਾ ਕੇ ਦੇਖਿਆ ਅਤੇ ਸਵਾਦ ਸਵਾਦ 'ਚ ਹੀ ਲੱਗ ਗਿਆ ਭਾਅ ਜੀ। ਪਹਿਲੀ ਵਾਰੀ ਤਾਂ ਭਾਅ ਜੀ ਪਤਾ ਹੀ ਨਹੀਂ ਕਿੱਥੇ ਸੀ ਕਿੱਥੇ ਨਹੀਂ, ਮੋਟਰ 'ਤੇ ਸੁੱਤਾ ਰਹਿ ਗਿਆ ਜੀ। ਪਹਿਲੀ ਵਾਰੀ ਤਾਂ ਨਾ ਨੂਰੋਫਿਨ ਇੰਜੈਕਸ਼ਨ ਹੁੰਦੇ ਸੀ, ਉਹ ਲਾਉਂਦਾ ਸੀ, ਚਿੱਟਾ ਚੁੱਟਾ ਨਹੀਂ ਉਦੋਂ ਲਾਉਂਦਾ ਸੀ, ਨੂਰੋਫਿਨ ਇੰਜੈਕਸ਼ਨ ਲਾਉਂਦਾ ਸੀ।
ਜਿੱਦਾਂ ਉਹਦੀ ਤੋੜ ਨਹੀਂ ਹੈਗੀ ਸੀ ਉਹ ਚੀਜ਼ ਦੀ। ਜਿੱਦਾਂ ਬਾਅਦ 'ਚੋਂ ਜਦੋਂ ਮੈਂ ਜੇਲ੍ਹ 'ਚ ਅੰਦਰ ਗਿਆ, ਅੰਦਰੋਂ ਤਾਂ ਫਿਰ ਉਹ ਚਿੱਟਾ ਲਾਇਆ। ਬਾਹਰ ਆ ਕੇ ਜਦੋਂ ਮੈਂ ਬਾਹਰ ਆਇਆ ਸੀ, ਉਦੋਂ ਮੈਂ ਬਿਲਕੁਲ ਐਨ ਸਹੀ ਸੀ।
ਛੱਡਤੀ ਸੀ?
ਸਾਰਾ ਕੁਛ ਐਨ ਸਿਹਤ ਸੂਹਤ, ਮੈਂ ਜਿੰਮ ਵੀ ਲੱਗ ਗਿਆ, ਸਾਰਾ ਕੁਛ ਐਂ।
ਨਸ਼ਾ ਛੱਡਤਾ ਸੀ?
ਸਾਰਾ ਛੱਡਤਾ ਸੀ। ਅਤੇ ਜਦੋਂ ਮੁੰਡੇ ਦਾ ਫਰੈਂਡ ਦਾ ਹੀ ਫੋਨ ਆਇਆ, ਕਹਿੰਦਾ ਨਸ਼ਾ ਕਿੱਦਾਂ ਕਰਨਾ? ਮੈਂ ਕਿਹਾ ਨਹੀਂ ਭਾਈ, ਮੈਂ ਤਾਂ ਨਹੀਂ ਕਰਦਾ, ਮੈਂ ਤਾਂ ਛੱਡਤਾ। ਬਾਅਦ 'ਚ ਜਦੋਂ ਮੈਂ ਫੋਨ ਕੱਟਿਆ, ਮੈਂ ਸੋਚਿਆ ਦਿਮਾਗ 'ਤੇ, ਮੈਂ ਅੱਗੇ ਵੀ ਕੀਤਾ ਹੀ, ਛੱਡ ਹੀ ਦਿੱਤਾ। ਮੈਂ ਚੱਲ ਲਾ ਕੇ ਦੇਖ ਲੈਂਦੇ ਇੱਕ ਵਾਰੀ। ਉਹ ਭਾਈ ਫੇਰ ਲੱਗ ਗਿਆ, ਫੇਰ ਸਵਾਦ ਸਵਾਦ ਦੇ ਚੱਕਰ 'ਚ। ਆਪਣੀ ਕਾਰਵਾਈ ਪੂਰੀ ਕਰਦੀ ਸਰਕਾਰ, ਆਪਣੇ ਵੱਲੋਂ ਵੀ ਕਰਦੇ ਵੀ, ਮਤਲਬ ਉਹਨਾਂ ਨੂੰ ਵੀ ਚਾਹੀਦਾ, ਮਤਲਬ ਉਹਨਾਂ ਨੂੰ ਵੀ ਚਾਹੀਦਾ ਦਵਾਈ ਕੋਈ ਬਣਾਉਣ, ਸੇਵਾ ਕੋਈ ਨਸ਼ਾ ਛੱਡਣ ਦੀ ਵਧੀਆ ਸਹੂਲਤ ਮਿਲੇ, ਜਿੱਦਾਂ ਰੋਟੀ ਪਾਣੀ ਦਾ, ਜਿੱਦਾਂ ਛੁਡਾਉਣ ਨੂੰ ਪੂਰੀ ਕਰਨਾ ਚਾਹੀਦਾ ਸਰਕਾਰ ਨੂੰ, ਇੰਤਜ਼ਾਮ ਕਰਨਾ ਚਾਹੀਦਾ ਨਸ਼ਾ ਛੁਡਾਉਣ।
ਤਾਂ ਪੀਜੀਆਈ ਦੀ ਇਸ ਰਿਪੋਰਟ ਦੇ ਵਿੱਚ ਹੈਰਾਨੀਜਨਕ ਖੁਲਾਸੇ ਹੋਏ ਨੇ, ਜਿੱਥੇ ਸਰਕਾਰਾਂ ਦੇ ਵੱਲੋਂ ਵੱਖੋ ਵੱਖਰੇ ਦਾਅਵੇ ਕੀਤੇ ਜਾਂਦੇ ਨੇ ਕਿ ਅਸੀਂ ਨਸ਼ੇ ਤੇ ਨੱਥ ਪਾ ਲਈ ਹੈ, ਪਰ ਉਹ ਨੱਥ ਦਰਅਸਲ ਨਾ ਤਾਂ ਨਸ਼ੇ ਦਾ ਇਸ ਬਦਲ ਹੈ ਤੇ ਬਲਕਿ ਨੌਜਵਾਨਾਂ ਨੂੰ ਇੱਕ ਹੋਰ ਬੁਰੀ ਆਦਤ ਪਾਉਣ ਦੇ ਬਰਾਬਰ ਹੈ। ਖੈਰ, ਹਰ ਇੱਕ ਪੰਜਾਬੀ, ਹਰ ਇੱਕ ਮਾਂ-ਬਾਪ ਉਸ ਦਿਨ ਦੀ ਆਸ ਦੇ ਵਿੱਚ ਬੈਠੇ ਨੇ ਕਿ ਕਦੋਂ ਇਹ ਨਸ਼ੇ ਦੀ ਦਲਦਲ ਦੇ ਵਿੱਚੋਂ ਪੰਜਾਬ ਦੀ ਨੌਜਵਾਨੀ ਬਾਹਰ ਨਿਕਲੇਗੀ। ਲੁਧਿਆਣਾ ਤੋਂ ਭਰਤ ਸ਼ਰਮਾ ਦੀ ਰਿਪੋਰਟ, The Summer News.